ਜਿਵੇਂ ਕਿ ਦੇਖੋ ਠੰਡ ਬਹੁਤ ਜ਼ਿਆਦਾ ਪੈ ਰਹੀ ਹੈਗੀ ਤੇ ਜਿਹੜਾ ਦੇਖੋ ਗਿਆ ਪੂਰੀ ਠੰਡ ਹੈਗੀ, ਯਾਨੀ ਕਿ ਠੰਡਾ ਮੌਸਮ ਆ ਪੂਰਾ। ਤੇ ਰਜਾਈਆਂ ਦੇਖੋ ਆਪਾਂ ਨੇ ਸਾਰਿਆਂ ਨੇ ਕੱਢ ਹੀ ਲਈਆਂ ਹੈ, ਜਿਵੇਂ ਕਿ ਠੰਡ ਇੰਨੀ ਆ, ਰਜਾਈਆਂ ਤਾਂ ਫਿਰ ਆਪਾਂ ਨੇ ਕੱਢਣੀਆਂ ਸੀ। ਤੇ ਹੁਣ ਜਦੋਂ ਰਜਾਈਆਂ ਨੂੰ ਸੰਭਾਲਣ ਦੀ ਗੱਲ ਆਉਂਦੀ ਆ, ਉਦੋਂ ਬੜੀ ਮੁਸ਼ਕਲ ਆਉਂਦੀ ਆ, ਕਿਉਂਕਿ ਰਜਾਈਆਂ ਐਡੀਆਂ ਐਡੀਆਂ ਮੋਟੀਆਂ ਹੁੰਦੀਆਂ ਗੀਆਂ, ਯਾਨੀ ਕਿ 3-3 4-4 ਕਿਲੋ ਰੂੰ ਪਾਈ ਹੁੰਦੀ ਆ ਰਜਾਈਆਂ ਵਿੱਚ, ਤਾਂ ਉਹਦੀ ਤੈਅ ਨਹੀਂ ਲੱਗਦੀ। ਜੇ ਉਹਨੂੰ ਤੈਅ ਲਾ ਦਿੰਨੇ ਆ ਤਾਂ ਉਹ ਥਾਂ ਵਾਲਾ ਰੋਕਦੀ ਆ, ਤੇ ਜੇ ਰੱਖ ਵੀ ਦਿੰਨੇ ਆ ਤਾਂ ਉਹਦੀ ਤੈਅ ਉਹਦੀ ਖੁੱਲ੍ਹ ਜਾਂਦੀ ਆ, ਯਾਨੀ ਕਿ ਉਹ ਖਿੰਡ ਵਾਲੀਆਂ ਜਾਂਦੀਆਂ ਨੇ। ਦੋ ਤਿੰਨ ਰਜਾਈਆਂ ਰੱਖ ਦੋ, ਐਂ ਲੱਗਦਾ ਜਿਵੇਂ ਕੋਈ ਪਹਾੜ ਰੱਖਿਆ ਹੁੰਦਾ ਗਾ, ਯਾਨੀ ਕਿ ਇੰਨਾ ਜ਼ਿਆਦਾ ਭੁਚਾਲ ਜਿਹਾ ਪੈ ਜਾਂਦਾ ਰਜਾਈਆਂ ਨਾਲ। ਇਹਨਾਂ ਨੂੰ ਸੰਭਾਲਣ ਦੀ ਬੜੀ ਆਪਾਂ ਨੂੰ ਮੁਸ਼ਕਲ ਆਉਂਦੀ ਆ। ਤੇ ਅੱਜ ਆਪਾਂ ਇਹੋ ਜਿਹਾ ਤਰੀਕਾ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵੀ ਜੇ ਤੁਸੀਂ ਜਿੰਨੀ ਮਰਜ਼ੀ ਘੱਟ ਜਗ੍ਹਾ ਹੋਵੇ, ਉਹਦੇ ਵਿੱਚ ਵੀ ਦੇਖੋ ਤੁਸੀਂ ਇਹ ਰਜਾਈਆਂ ਆਸਾਨੀ ਨਾਲ ਰੱਖ ਸਕਦੇ ਹੋ, ਚਾਹੇ ਰੂੰ ਵਾਲੀਆਂ ਹੋਣ, ਚਾਹੇ ਸਪੰਜ ਵਾਲੀਆਂ ਰਜਾਈਆਂ ਹੋਣ, ਚਾਹੇ ਡਬਲ ਬੈੱਡ ਦੀਆਂ ਹੋਣ, ਚਾਹੇ ਸਿੰਗਲ ਹੋਣ। ਅੱਜ ਆਪਾਂ ਤੁਹਾਨੂੰ ਡਬਲ ਬੈੱਡ ਦੀ ਰਜਾਈ ਦਿਖਾਉਣੇ ਆ ਵੀ ਰੂੰ ਵਾਲੀ ਉਹ ਦੇਖੋ ਜਿਹੜੀ ਡਬਲ ਬੈੱਡ ਦੀ ਰਜਾਈ ਹੈਗੀ, ਤੇ ਕਿਵੇਂ ਆਪਾਂ ਐਡੀ ਵੱਡੀ ਰਜਾਈ ਨੂੰ ਦੇਖੋ ਯਾਨੀ ਕਿ ਛੋਟੀ ਜਿਹੀ ਤੈਅ ਦੇ ਵਿੱਚ ਬਦਲਾਂਗੇ। ਕਿਸ ਤਰ੍ਹਾਂ ਤੈਅ ਲੱਗੂਗੀ ਇਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੂਗਾ। ਜੇ ਤੁਹਾਡੇ ਕੋਲ ਦੇਖੋ ਘੱਟ ਤੋਂ ਘੱਟ ਜਗ੍ਹਾ ਹੈਗੀ ਆ ਵੀ ਯਾਨੀ ਕਿ ਬਿਲਕੁਲ ਘੱਟ ਜਗ੍ਹਾ ਹੈਗੀ, ਖੁੱਲ੍ਹੀ ਜਗ੍ਹਾ ਨਹੀਂ ਹੈਗੀ ਰਜਾਈਆਂ ਰੱਖਣ ਨੂੰ, ਤਾਂ ਤੁਸੀਂ ਇਸ ਤਰੀਕੇ ਨਾਲ ਦੇਖੋ ਉਹਨੂੰ ਤੈਅ ਲਾ ਕੇ ਜਿੰਨੀਆਂ ਮਰਜ਼ੀ ਤੁਸੀਂ ਰਜਾਈਆਂ ਧਰ ਸਕਦੇ ਹੋ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਨਾ ਉਹਦੀ ਤੈਅ ਖੁੱਲੇ, ਨਾ ਧਿੜੇ, ਨਾ ਡਿੱਗੇ, ਕੁਛ ਵੀ ਨਹੀਂ ਹੁੰਦਾ। ਇੰਨਾ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਤੈਅ ਲਾਉਣੀ ਸਿਖਾਉਣੀ ਆ ਰਜਾਈ ਦੀ। ਸਭ ਤੋਂ ਵੱਡੀ ਇਹੀ ਆਪਾਂ ਨੂੰ ਥਾਂ ਦੀ ਸਮੱਸਿਆ ਹੁੰਦੀ ਹੈ ਵੀ ਆਪਣੇ ਕੋਲੇ ਜਗ੍ਹਾ ਘੱਟ ਆ, ਪਰ ਜੇ ਆਪਾਂ ਇਸ ਤਰੀਕੇ ਨਾਲ ਤੈਅ ਲਾਵਾਂਗੇ ਤਾਂ ਤੁਸੀਂ ਕਿੰਨੀਆਂ ਮਰਜ਼ੀਆਂ ਰਜਾਈਆਂ ਰੱਖ ਲਓ ਤੇ ਨਾਲੇ ਫੇਰ ਵੀ ਯਾਨੀ ਕਿ ਜਗ੍ਹਾ ਖੁੱਲ੍ਹੀ ਰਹੂ ਤੁਹਾਡੇ ਕੋਲ। ਇਸ ਤਰੀਕੇ ਨਾਲ ਆਪਾਂ ਜਿਹੜੀ ਤੈਅ ਲਾਉਣੀ ਦੱਸਾਂਗੇ, ਠੀਕ ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਲਓ, ਸ਼ੇਅਰ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ। ਜੇ ਇਦਾਂ ਦੀਆਂ ਵੀਡੀਓ ਤੁਸੀਂ ਹੋਰ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਠੀਕ ਆ ਜੀ। ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ ਤੇ ਆਪਾਂ ਲਾਉਣੇ ਆ ਤੈਅ, ਕਿਵੇਂ ਰਜਾਈ ਦੀ ਤੈਅ ਲਾਉਣੀ ਆ ਇਹ ਸਾਰੀ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੂਗਾ। ਇੱਕੇ ਵਾਰ ਤੁਹਾਨੂੰ ਸਮਝ ਆ ਜੂ ਵੀ ਕਿਸ ਤਰ੍ਹਾਂ ਆਪਾਂ ਨੇ ਇਹ ਤੈਅ ਲਾਈ ਹੈਗੀ। ਫਿਰ ਤੁਸੀਂ ਦੇਖੋ ਇਸੇ ਤਰ੍ਹਾਂ ਹੀ ਤੁਸੀਂ ਨੇ ਤੈਅ ਲਾਉਣੀ ਹੈਗੀ, ਕਿਉਂਕਿ ਜਿਹੜਾ ਤਰੀਕਾ ਬਹੁਤ ਵਧੀਆ ਤਰੀਕਾ ਹੈਗਾ, ਬਾਕੀ ਤੁਸੀਂ ਮੰਨੋਗੇ ਵੀ ਹਾਂ ਬਾਕੀ ਬਹੁਤ ਵਧੀਆ ਤਰੀਕਾ ਹੈਗਾ। ਚਲੋ ਸ਼ੁਰੂ ਕਰਦੇ ਆਪਣੀ ਵੀਡੀਓ।
ਦੇਖੋ, ਤੁਹਾਡੇ ਸਾਹਮਣੇ ਆ ਬਿਲਕੁਲ ਐਡੀ ਵੱਡੀ ਮੋਟੀ ਡਬਲ ਬੈੱਡ ਦੀ ਰਜਾਈ ਹੈ, ਜਿਹੜੀ ਆਪਾਂ ਇੱਕ ਛੋਟੀ ਜਿਹੀ ਤੈਅ ਦੇ ਵਿੱਚ ਦੇਖੋ ਇਹਨੂੰ ਰੱਖਤਾ। ਇਸ ਤਰੀਕੇ ਨਾਲ ਦੇਖੋ ਆਪਾਂ ਤੈਅ ਲਾ ਕੇ ਮੋਟੇ ਕੱਪੜਿਆਂ ਨੂੰ ਸਮਝ ਲਓ, ਰਜਾਈਆਂ ਨੂੰ ਮੋਟੀਆਂ ਨੂੰ ਇਸੇ ਤਰ੍ਹਾਂ ਤੈਅ ਲਾ ਸਕਦੇ ਹਾਂ। ਦੇਖੋ, ਛੋਟੀ ਜਿਹੀ ਤੈਅ ਲੱਗਦੀ ਹੈਗੀ। ਹੁਣ ਜੇ ਇਸੇ ਨੂੰ ਦੂਜੇ ਲੋਟ ਤੈਅ ਲਾਉਣਾ ਹੋਵੇ ਤਾਂ ਇਹ ਇੰਨਾ ਜ਼ਿਆਦਾ ਥਾਂ ਰੋਕੂਗੀ ਜਿੰਨਾ ਵੀ ਕਹਿ ਦੋ। ਇਸ ਤਰੀਕੇ ਨਾਲ ਨਾ ਇਹਦੀ ਤੈਅ ਖੁੱਲੇ, ਕਿਵੇਂ ਮਰਜ਼ੀ ਤੁਸੀਂ ਇਹਦੇ ਰੱਖ ਦਿਓ ਇਹਨੂੰ, ਇਹਦੀ ਤੈਅ ਨਹੀਂ ਖੁੱਲਦੀ ਜਮਾਂ ਵੀ ਰਜਾਈ ਦੀ, ਕਿਸ ਤਰ੍ਹਾਂ ਮਰਜ਼ੀ ਇਹਨੂੰ ਰੱਖ ਦਿਓ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇਦਾਂ ਦੀਆਂ ਵੀਡੀਓ ਤੁਸੀਂ ਹੋਰ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਆਪਾਂ ਨੂੰ ਤੁਸੀਂ ਦੱਸ ਸਕਦੇ ਹੋ।